ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਹਾਲ ਚਾਲ ਸਾਰਿਆਂ ਦੇ? I hope ਸਾਰੇ ਜਣੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹੈਗੀ ਆਂ। ਤੁਹਾਡੇ ਸਾਰਿਆਂ ਦਾ ਸਵਾਗਤ ਹੈਗਾ ਆ Dhatt Family Vlogs ਦੇ ਵਿੱਚ। ਗਾਇਸ, ਹੁਣ ਮੰਮਾ ਚਾਹ ਬਣਾ ਕੇ ਹਟੇ ਆ। ਹੁਣ ਮੰਮਾ ਚਾਹ ਪਾਉਂਦੇ ਪਏ ਆ। ਹੁਣ ਆਪਾਂ ਉਹ ਆਪਣੀ ਚਾਹ ਪੀਣੀ ਆ, ਫਿਰ ਆਪਾਂ ਫਰੈਸ਼ ਹੋਣਾ, ਫਰੈਸ਼ ਹੋ ਕੇ ਆਪਾਂ ਯੂਨੀਫਾਰਮ ਪਾਉਣੀ, ਯੂਨੀਫਾਰਮ ਪਾ ਕੇ ਰੋਜ਼ ਦੀ ਤਰ੍ਹਾਂ ਟਿਫਨ ਪੈਕ ਕੀਤੇ, ਚਲੋ ਸਕੂਲੇ। ਗਾਇਸ, ਰਾਤ ਹੀ ਰਾਤ ਮੇਰੀ ਮਹਿੰਦੀ ਬਹੁਤ ਗੂੜ੍ਹੀ ਚੜ੍ਹ ਗਈ। ਮੰਮਾ ਵਾਲੀ ਤਾਂ ਬਹੁਤ ਗੂੜ੍ਹੀ ਚੜ੍ਹ ਗਈ, ਮੇਰੀ ਵਾਲੀ ਜਿੰਨੀ ਉਨੀ ਸੀਗੀ ਉਨੀ ਰਹੀ। ਉਂਗਲੀਆਂ ਤੇ ਬਸ ਥੋੜ੍ਹੀ ਥੋੜ੍ਹੀ ਗੂੜ੍ਹੀ ਚੜ੍ਹੀ, ਇੱਥੇ ਤਾਂ ਪੂਰੀ ਗੂੜ੍ਹੀ ਨਹੀਂ ਚੜ੍ਹੀ, ਉਂਗਲੀ ਥੋੜ੍ਹੀ ਗੂੜ੍ਹੀ ਗੂੜ੍ਹੀ ਹੋ ਗਈ ਆ। ਹੁਣ ਗਾਇਸ ਆਪਾਂ ਹੈ ਨਾ ਚਾਹ ਪੀ ਕੇ ਤੁਹਾਨੂੰ ਮਿਲਦੇ ਆਂ ਬਾਅਦ। ਗਾਇਸ, ਹੁਣ ਮੈਂ ਪੂਰੀ ਤਿਆਰ ਹੋ ਚੁੱਕੀ ਆਂ। ਹੁਣ ਪਤਾ ਨਹੀਂ ਗਾਇਸ, ਮੈਂ ਤਾਂ ਮਹਿੰਦੀ ਲਾ ਲਈ ਹੋਵਾ, ਪਤਾ ਨਹੀਂ ਮੈਨੂੰ ਸਕੂਲੇ ਹੁਣ ਕੁਛ ਕਹੋਗੇ ਜਾਂ ਨਹੀਂ ਕਹੋਗੇ। I hope ਮੈਨੂੰ ਨਾ ਕੁਛ ਸਕੂਲੇ ਕਵੇ, ਕਿਉਂਕਿ ਸਾਰੀਆਂ ਦੀਦੀਆਂ ਨੇ ਮਹਿੰਦੀ ਲਾਈ ਹੋਈ ਹੁੰਦੀ ਆ, ਅੱਜ ਫਿਰ ਮੈਂ ਵੀ ਲਾ ਲਈ। ਤੇ ਹੁਣ ਗਾਇਸ, ਜਾਂ ਤੁਹਾਨੂੰ ਸਾਡੇ ਵਲੌਗ ਪਸੰਦ ਆਉਂਦੇ ਹੋਗੇ ਤਾਂ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ। ਸਾਨੂੰ ਤਾਂ ਆਪਣੇ ਵਲੌਗ ਹੀ ਬਹੁਤ ਪਸੰਦ ਆਉਂਦੇ ਆ। ਹੁਣ ਗਾਇਸ, ਆਪਾਂ ਜਾਣਾ ਹੈ ਸਕੂਲੇ।
ਹੈਲੋ ਜੀ, ਸਾਡੇ ਬੱਚੇ ਚਲ ਗਏ ਸਕੂਲੇ। ਹੁਣ ਮੈਂ ਲਾਈ ਹੋਈ ਆ ਮਸ਼ੀਨ, ਕੱਪੜੇ ਧੋ ਹੋ ਰਹੇ ਆ। ਬਾਕੀ ਸਾਫ਼ ਸਫਾਈਆਂ ਸਾਰਾ ਕੰਮ ਹੁਣ ਸ਼ੁਰੂ ਕਰਾਂਗੇ। ਬੱਚਿਆਂ ਨੂੰ ਤੋਰਤਾ, 8 ਵੱਜ ਗਏ ਆ ਸਵੇਰ ਦੇ। ਦੇਖੋ ਤੁਸੀਂ, ਕੱਪੜੇ ਧੋ ਹੋ ਰਹੇ ਆ ਸਵੇਰੇ। ਹੁਣ ਪਹਿਲਾਂ ਮੈਂ ਮਸ਼ੀਨ ਲਾਤੀ ਆ, ਬਾਕੀ ਕੰਮ ਮੈਂ ਕਿਹਾ ਫੇਰ ਕਰਦੇ ਆ। ਅੱਜ ਬੱਦਲਬਾਈ ਜਿਹੀ ਵੀ ਹੋਈ ਹੋਆ, ਤਾਂ ਫਿਰ ਕੱਪੜੇ ਮੈਂ ਕਿਹਾ ਸੁੱਕ ਜੂਗੇ ਹੁਣ ਜੇ ਸਵੇਰ ਦੇ ਧੋਤੇ। ਉੱਦਾਂ ਤਾਂ ਮੈਂ ਸ਼ਾਮ ਨੂੰ ਸੋਮਵਾਰ ਨੂੰ ਧੋਂਦੀ ਹੁੰਦੀ ਆ, ਕਿਉਂਕਿ ਐਤਵਾਰ ਸਵੇਰ ਨੂੰ ਧੋਤੇ ਹੋਏ ਹੁੰਦੇ ਆ। ਹੁਣ ਫਿਰ ਮੈਂ ਬੱਦਲ ਜਿਹਾ ਕਰਕੇ ਮੈਂ ਕਿਹਾ ਸਵੇਰੇ ਧੋ ਲਾਂਗੀ, ਕੱਲ੍ਹ ਦੇ ਕੱਪੜੇ ਹੋਏ ਹੋ ਆ, ਧੋ ਕੇ ਫਿਰ ਤੁਹਾਨੂੰ ਬਾਅਦ ਵਿੱਚ ਮਿਲਦੇ ਆ ਜੀ। ਬੱਚੇ ਚਲ ਗਏ ਆ ਸਕੂਲੇ। ਕੁਛ ਘਰ ਦਾ ਇਸ ਤਰ੍ਹਾਂ ਦਾ ਦ੍ਰਿਸ਼, ਸਿਰਫ ਅਜੇ ਵਿਹੜਾ ਹੀ ਸੁੰਭਰਿਆ, ਬਾਕੀ ਸਾਰੀ ਸਾਫ਼ ਸਫਾਈ ਰਹਿੰਦੀ ਆ। ਪਸ਼ੂਆਂ ਨੂੰ ਤਾਂ ਪੱਠੇ ਪੁੱਠੇ ਪਾ ਤੇ ਆ, ਬੱਚੇ ਨਹਾ ਕੇ ਆਪਣੇ ਤੌਲੀਏ ਟੰਗ ਗਏ ਸੁੱਕਣੇ ਪਾਉਣ ਲਈ। ਹੁਣ ਮੈਂ ਕੱਪੜੇ ਧੋਂਦੀ ਪਈ ਆ, ਤਾਂ ਫੇਰ ਕੱਪੜੇ ਧੋ ਕੇ ਸੁੱਕਣੇ ਪਾ ਕੇ ਫੇਰ ਝਾੜੂ ਪੋਚੇ ਦੁਆਲੇ ਹੋਣਾ ਆ, ਸਾਫ਼ ਸਫਾਈ ਦੁਆਲੇ, ਕਿਉਂਕਿ ਹਜੇ ਸਾਰਾ ਸਾਡਾ ਕੰਮ ਪਿਆ ਆ। ਇੱਧਰ ਬਸ ਵਿਹੜਾ ਸਵੇਰੇ ਸਵੇਰੇ ਸੁੰਭਰਿਆ, ਉੱਧਰ ਬਾਲਟੀਆਂ ਧੋ ਬਣਾ ਕੇ ਦੁੱਧ ਵਾਲੀਆਂ ਰੱਖ ਦਿੱਤੀਆਂ ਗਈਆਂ ਆ। ਐਨ ਸਵੇਰੇ ਸਵੇਰੇ ਪਾਣੀ ਭਰ ਲਿਆ ਆ। 8 ਵੱਜ ਕੇ ਹੁਣ 10 ਮਿੰਟ ਹੋ ਗਏ ਆ। ਬਸ ਕੱਪੜੇ ਵੀ ਧੋ ਹੋ ਚੱਲੇ ਆ। ਬੱਦਲਬਾਈ ਕਿੱਦਾਂ ਹੋਈ ਓ ਅੱਜ ਸਾਡੇ ਤਾਂ।
ਤਾਂ ਫੇਰ ਦੇਖਦੇ ਹਾਂ ਕੀ ਕਰਦੇ ਹਾਂ, ਝਾੜੂ ਝੂੜੂ ਫੇਰ ਕੇ ਫਿਰ ਰੋਟੀ ਪਾਣੀ ਕਰਨਾ ਹਜੇ। ਚੁੱਲ੍ਹੇ 'ਚ ਅੱਗ ਵੀ ਨਹੀਂ ਬਾਲੀ ਅਸੀਂ ਸਵੇਰ ਦੀ, ਕਿਉਂਕਿ ਬੱਚਿਆਂ ਨੂੰ ਮੈਂ ਗੈਸ 'ਤੇ ਲਾ ਕੇ ਦੇ ਦਿੱਤੀਆਂ ਸੀਗੀਆਂ ਚਾਰ ਫੁਲਕੇ ਜਿਹੜੇ ਸੀਗੇ। ਹੁਣ ਬਾਕੀ ਕੰਮ ਫੇਰ ਸ਼ੁਰੂ ਕਰਦੇ ਹਾਂ। ਅਸੀਂ ਕੱਪੜੇ ਲਾਹੁਣ, ਕੱਪੜੇ ਸੁੱਕਣੇ ਪਾਏ ਹੋਏ ਸੀ ਸਵੇਰ ਦੇ, ਧੁੱਪ ਬਹੁਤ ਆ ਹੁਣ। ਕੱਪੜੇ ਹੁਣ ਲਾਹ ਕੇ ਜਾਂਦੇ ਹਾਂ। ਮੌਸਮ ਕਿੰਨੀ ਧੁੱਪ ਹੋ ਗਈ ਹੈ ਅੱਜ। 1 ਵੱਜ ਗਿਆ ਹੁਣ, ਕੱਪੜਿਆਂ ਨੂੰ ਐਨ ਧੁੱਪ ਲੱਗ ਗਈ ਆ। ਸਵੇਰੇ ਇੰਨਾ ਕੁ ਮੀਂਹ ਨੇ ਖਰਾਬ ਕੀਤਾ ਕਿਤੇ ਬਹੁਤ ਜ਼ਿਆਦਾ, ਕਦੇ ਆ ਜਾਵੇ, ਕਦੇ ਹਟ ਜਾਵੇ, ਛਰਾਟੇ ਜਿਹੇ ਦੋ ਤਿੰਨ ਵਾਰੀ ਇੱਦਾਂ ਹੋਇਆ। ਹੁਣ ਹਾਰ ਕੇ ਫਿਰ ਮੈਂ ਧੁੱਪ ਨਿਕਲੀ ਸੀ, ਫਿਰ 10 ਕੁ ਵਜੇ ਪਾਏ ਕੱਪੜੇ ਸੁੱਕਣੇ। ਤਾਂ ਹੁਣ ਇਹਨਾਂ ਨੂੰ ਲਾਹ ਕੇ ਲੈ ਕੇ ਜਾਂਦੇ ਹਾਂ ਥੱਲੇ। ਫਿਰ ਕੱਪੜੇ ਲਾਹ ਲਏ, ਹੁਣ ਅਸੀਂ ਚੱਲੀਏ ਥੱਲੇ, ਕੱਪੜੇ ਲੈ ਕੇ ਜਾਂਦੇ ਹਾਂ। ਫੇਰ ਵੀ ਦੇਖ ਲਓ 1 ਵੱਜ ਗਿਆ, ਫੇਰ ਵੀ ਵਿੱਚ ਕਈ ਕੱਪੜੇ ਸਲਾਬੇ ਹੋ ਸੀਗੇ, ਚੰਗੀ ਤਰ੍ਹਾਂ ਨਹੀਂ ਸੀ ਸੁੱਕੇ ਉਹ। ਇੰਨੀ ਹਜੇ ਧੁੱਪ ਵੀ ਅੱਜ ਹੁੰਮ ਜਿਹਾ ਬਹੁਤ ਆ, ਬੱਦਲਵਾਲੀ ਜਿਹੀ ਸਾਡੇ ਤਾਂ ਬਣੀ ਓ ਆ। ਸਵੇਰੇ ਵੀ ਇੱਦਾਂ ਹੀ ਮੀਂਹ ਖਰਾਬ ਜਿਹਾ ਕਰੀ ਗਿਆ, ਰੋਟੀ ਬਣਾਉਣ ਲੱਗੀ ਫੇਰ ਮੀਂਹ ਆ ਗਿਆ। ਕੱਪੜੇ ਧੋ ਕੇ ਹਟੀ, 8:30 ਦੇ ਮੈਂ ਕੱਪੜੇ ਧੋ ਲਏ ਸੀ, ਜਾ ਕੇ 10 ਵਜੇ ਸੁੱਕਣੇ ਪਾਏ ਤਾਰ 'ਤੇ। ਮੀਂਹ ਨੇ ਇੰਨਾ ਦੂਜਾ ਕਰਦਾ ਸੀਗਾ, ਕਦੇ ਆ ਗਿਆ ਕਦੇ ਹਟ ਗਿਆ, ਛਰਾਟੀਆਂ ਜਿਹੀਆਂ। ਹੁਣ ਵੀ ਬੱਦਲ ਜਿਹਾ ਹੋਇਆ, ਹੁੰਮ ਜਿਹਾ ਅੱਜ ਵੀ।
ਸੱਚ ਆਪਾਂ ਆਏ ਸੀਗੇ ਸਕੂਲੋਂ ਹੁਣੇ ਹੁਣੇ, ਤਾਂ ਦੇਖਿਆ ਮੰਮਾ ਜੀ ਬਣਾਉਂਦੇ ਪਏ ਆ ਚੀਲੇ। ਕਿਹੜੇ ਚੀਲੇ ਮੰਮਾ ਬਣਾਉਣੇ ਆ?
ਬੇਸਣ ਦੇ। ਵਿੱਚ ਪਾਇਆ ਪਿਆਜ਼, ਕਾਲੀ ਮਿਰਚ, ਲੂਣ ਲਾਣ ਪਾ ਕੇ ਮੈਂ ਕਿਹਾ ਇਹ ਬਣਾ ਲਈਏ। ਇੱਧਰ ਸੇਕ ਨਹੀਂ ਹਜੇ ਲੱਗਾ।
ਆਹ ਇਹਦਾ ਮਿਕਸਚਰ ਆ।
ਮੈਂ ਕਿਹਾ ਤੁਸੀਂ ਦੋ ਦੋ ਖਾਣੇ ਆ, ਪੰਜਾਂ ਸੱਤਾਂ ਦਾ ਬਣਾ ਲਿਆ।
ਇਹਦਾ ਮਿਕਸਚਰ ਆ, ਬਣਾਉਂਦੇ ਪਏ ਮੰਮਾ।
ਬਣ ਗਿਆ ਤਾਂ ਫਿਰ ਦਿਖਾਉਂਦੇ ਆਹ ਦੇ ਬਣ ਗਿਆ ਚੀਲਾ।
ਉੱਪਰ ਥੋੜਾ ਥੋੜਾ ਜਿਹਾ ਆ ਬਣ ਗਿਆ, ਰੈਡੀ ਹੋ ਗਿਆ ਚੀਲਾ, ਹਨਾ ਮੰਮਾ ਜੀ?
ਨਾਲ ਸੌਸ ਲੈ ਲਿਓ, ਪਰ ਸੌਸ ਰਹਿਣ ਦਿਓ, ਤੁਸੀਂ ਖਾਣੀ, ਗਲ ਦੁਖਦੇ ਆ ਤੁਹਾਡੇ। ਨਾਲ ਮਾੜੀ ਜਿਹੀ ਮਿਓਨੀ ਲਾ ਲਿਓ, ਨਾਲ ਤੇ ਚਾਹ ਬਣਾਈ ਪਈ ਆ ਤੇ ਮੈਂ ਬੱਚਿਆਂ ਦੀ ਚਾਹ ਤਿਆਰ ਕੀਤੀ ਉਹ।
ਆ ਮੰਮੀ, ਨਾਲ।
ਗ੍ਰੀਨ ਚਿੱਲੀ ਪਈ ਆ।
ਨਹੀਂ ਨਹੀਂ, ਕੁਛ ਨਹੀਂ ਲੈਣਾ ਨਾਲ। ਆ ਸਾਡੇ ਚੀਲੇ ਤਿਆਰ ਹੋ ਗਏ ਆ। ਬੇਸਣ ਦੇ ਵਿੱਚ ਪਾਇਆ ਪਿਆਜ਼ ਪਿਊਜ਼ ਸਭ ਕੁਛ।
ਆ ਹੋ ਗਿਆ ਰੈਡੀ।
ਖਾਓ ਗਰਮ ਗਰਮ ਚੀਲੇ। ਆ ਮੈਨੂੰ ਬਣਾ ਲੈਣ ਦਿਓ।
ਆਇਆ ਮੰਮਾ ਜੀ ਨੇ ਨਵਾਂ ਬੈਟਰ ਆ ਦੇ।
ਦੂਜਾ ਕੰਡਿਆਂ ਦੇ ਉੱਤੇ ਮਾੜਾ ਮਾੜਾ ਪਾ ਦੇਵੇ, ਚਾਹੇ ਤੇਲ ਚਾਹੇ ਹਾਂ, ਚਾਹੇ ਰਿਫਾਇੰਡ ਚਾਹੇ ਇਹ ਦੂਜੇ ਤਵੇ ਤੇ ਜ਼ਿਆਦਾ ਬਣਦੇ ਆ, ਆਹ ਵਾਲੇ ਤੇ, ਉਹ ਦੂਜਿਆਂ ਤੇ ਚੁੰਬੜ ਜਾਂਦੇ ਆ।
ਇਹਦਾ ਚੁੰਬੜਦੇ ਨਹੀਂ ਨਾਲ। ਨੌਨ ਸਟਿਕ ਤੇ ਜ਼ਿਆਦਾ ਬਣਦੇ, ਦੂਜੇ ਤੇ ਨਹੀਂ।
ਆਹ ਤੇ ਫਿਰ ਏਦਾਂ ਨਾ ਹੋ ਜਾਂਦਾ, ਟੁੱਟਦੇ ਨਹੀਂ।
ਓਕੇ।
ਹਾਂ।
ਥੋੜੀ ਲੋ ਕਰ ਲਵੇ, ਸਿਮ ਕਰ ਲਵੇ ਗੈਸ।
ਮੀਡੀਅਮ ਤੇ।
ਮੇਰਾ ਥੱਲੇ ਰਹਿ ਗਿਆ। ਹੁਣ ਇੱਦਾਂ ਤਿਆਰ ਕਰ ਦੇਣੀ ਆ। ਬਰੀਕ ਬਰੀਕ ਕੱਟ ਕੇ ਪਿਆਜ਼ ਪਾ ਲਓ, ਫਿਰ ਜ਼ਿਆਦਾ ਸਵਾਦ ਲੱਗਦਾ ਹੈ।
ਬਹੁਤ ਸਵਾਦ ਲੱਗਦੇ ਆ।
ਹੂੰ।
ਆ ਵੀ ਇੱਕ ਵਾਰ ਹੋਰ ਕਰਨਾ ਇਹਨੂੰ ਆਵਲੇ ਪਾਸਾ ਫਰਾਈ ਹੈ ਨਾ।
ਹੂੰ।
ਹੁਣ ਆਪਾਂ ਇਸ ਲਈ ਸਕੂਲੋਂ ਮੰਮਾ ਨੇ ਕਿਹਾ ਚੀਲੇ ਬਣੇ ਆ, ਫਿਰ ਆਪਾਂ ਕਿਹਾ ਓਕੇ ਮੰਮਾ ਜੀ, ਹੁਣ ਆਪਾਂ ਚੀਲੇ ਖਾਵਾਂਗੇ। ਅੱਜ ਗਾਇਸ ਨਾਲੇ ਬਾਹਰ ਠੰਡਾ ਮੌਸਮ ਆ, ਅੱਜ ਆਪਾਂ ਕੋਲਡ ਕਾਫੀ ਨਹੀਂ ਪੀਵਾਂਗੇ, ਅੱਜ ਆਪਾਂ ਪੀਵਾਂਗੇ ਚਾਹ ਗਰਮ ਗਰਮ।
ਗਰਮ ਗਰਮ, ਜਿਹਨੇ ਜਿਹਨੇ ਖਾਣੇ ਆ ਕੇ ਖਾ ਲਓ।
ਖਾ ਲਓ।
ਬੇਸਣ ਦੇ ਬਣੇ ਆ ਚੀਲੇ, ਜਿਹਨੇ ਖਾਣੇ ਖਾ ਲਓ।
ਹਾਂਜੀ। ਨਾਲ ਚਟਨੀ।
ਨਾਲ ਸੌਸ ਆ, ਗ੍ਰੀਨ ਚਿੱਲੀ ਵੀ ਪਾਈ ਹਰਨੂਰ?
Green chilli.
ਅੱਛਾ, ਉਦੋਂ ਮੈਂ ਵਿੱਚ ਕਾਲੀ ਮਿਰਚ ਪਾਈ ਸੀਗੀ ਵਿੱਚ। ਚਲੋ ਖਾ ਲਓ, ਸ਼ੁਰੂ ਕਰੋ ਫਿਰ।
ਹਾਂਜੀ। ਬਹੁਤ ਟੇਸਟੀ ਬਣੀ।
ਬਹੁਤ ਜ਼ਿਆਦਾ।
Thank you. ਗਰਮੀ 'ਚ ਵੀ ਮੈਂ ਹੀ ਸੀ ਲੱਗੀ ਹੋ।
Thank you.
ਕੋਈ ਗੱਲ ਨਹੀਂ।
ਅੱਜ ਆਉਂਦੇ ਪਏ ਆ ਗਾਂ।
ਮੰਮਾ ਕਹਿੰਦੇ ਹੁਣ ਮੈਂ ਚੋਲਾਣੀ ਆ।
ਆ ਉੱਪਰਲੇ ਪੱਖੇ ਦੀ ਹਵਾ ਮਾੜੀ ਨਹੀਂ ਬਹੁਤੀ।
ਪੈਪ ਛੋਟਾ ਹੈ ਨਾ, ਉਹ ਉੱਪਰ ਹੀ ਰਹਿ ਜਾਂਦੀ ਆ। ਆਰਾਮ ਨਾਲ ਖੜੀ ਮੰਮਾ ਜੀ ਗਾਂ ਹਨਾ।
ਹਾਂ, ਪੂਛ ਮਾਰਦੀ ਆ।
ਪੂਛ ਮਾਰਦੀ ਮੰਮਾ ਦੇ।
ਇਹ ਵੀ ਫਿਰ ਠੀਕ ਚੋ ਹੋ ਜਾਂਦੀ, ਉਹ ਵੀ ਚੋ ਹੋ ਜਾਂਦੀ ਆ। ਮੈਨੂੰ ਦੂਜੀ ਦੀ ਲੱਤ ਚੱਕ ਲੈਂਦੀ ਜਦੋਂ ਮੈਂ ਚੋਂਦੀ ਆ
ਕਿਹੜੀ?
ਬਲੈਕ।
ਕਾਲੀ।
ਅੱਛਾ।
ਉਹ ਅੱਛੇ ਖਾਜ ਕਰਦਾ ਪਿਆ।
ਆਰਾਮ ਨਾਲ ਖੜੀ ਗਾ।
ਇਹ ਜਿੱਦਾਂ ਵੀ ਅਸੀਂ ਘਰ ਦੀਆਂ ਆ ਦੋਨੇ।
ਹਾਂਜੀ।
ਉਹ ਵੀ ਹੁਣ ਓਪਰਾ ਮੈਨੂੰ ਲੱਗਦਾ ਹੈ, ਨਵੀਂ ਲਿਆਂਦੀ ਹੈ ਕਰਕੇ। ਜਿਹੜੀ ਵੇਚੀ ਆ ਉਹ ਵੀ ਚੀੜੀ ਬਹੁਤ ਸੀਗੀ।
ਕਿਹੜੀ? ਹਾਂ, ਉਹ ਵਾਲੀ।
ਜਿਹੜੀ ਹੁਣ ਵੇਚੀ ਆ।
ਅੱਛਾ।
ਹੁਣ
ਕਿੱਦਾਂ ਲੱਗਦਾ ਚੋਕੇ?
ਮੈਂ ਚੋਂਦੀ ਰਹੀ।
ਮੰਮਾ ਕਿਹੜਾ ਪਹਿਲੀ ਵਾਰ ਚੋਂਦੇ ਪਏ ਆ ਹਨਾ।
ਨੇ ਗਾਂ ਚੋ ਕੇ ਫਿਰ ਧੋਣੀ ਸਾਡੀ ਯੂਨੀਫਾਰਮਸ ਡੋਬੀਆਂ ਪਈਆਂ। ਮੰਮਾ ਕਹਿੰਦੇ ਮੈਂ ਹੱਥ ਨਾਲ ਧੋ ਦੇਣੀ, ਮਸ਼ੀਨ ਕਾਹਤੋਂ ਲਾਉਣੀ ਆ ਹੁਣ। ਡੋਬੀਆਂ ਪਈਆਂ ਸਾਰੀ ਮੈਲ, ਜੇ ਹੱਥ ਨਾਲ ਧੋਂਦੇ ਜਦੋਂ ਮਾੜਾ ਮੋਟਾ ਹੁੰਦਾ ਉਹ ਵੀ ਨਿਕਲ ਜਾਂਦਾ, ਮਸ਼ੀਨ 'ਚ ਇੰਨਾ ਛੇਤੀ ਨਿਕਲਦਾ। ਆਹ ਦੇ ਜਿਹਦੇ ਹੱਥ ਦੀਆਂ ਦੁਖਦੀਆਂ ਕੋਰਾਂ, ਇਸ ਲਈ ਮੰਮਾ ਚੋਂਦੇ ਪਏ ਆ। ਆਹ ਤੇ ਤੇਲ ਲੈ ਖਰੀ ਆ।
ਇਹ ਤੇਲ ਇਹਦੇ ਥਾਣਾ ਉਰਲਾ ਪਾਟਾ ਆ।
ਉਹ ਪਾਟੇ, ਉਹ ਮਾੜੀ ਟੱਕ ਲੱਗ ਜਾਂਦਾ ਹੁੰਦਾ ਆ।
ਹਮ।
ਜਾਂ
ਗਾਇਸ ਸਾਡੇ ਦੁੱਧ ਦੀ ਬਾਲਟੀ।
ਫਿਰ ਮੰਮਾ ਜੀ ਨੇ ਧੋਣੀਆਂ ਸਾਡੀ ਯੂਨੀਫਾਰਮਸ ਹਨਾ ਮੰਮਾ ਜੀ?
ਉਹ ਡੋਬੀਆਂ ਪਈਆਂ।
ਉਹ ਡੋਬੀਆਂ ਪਈਆਂ।
ਹੁਣ ਕਰਨ ਲੱਗੀ ਹਾਂ ਮੈਂ ਆਪਣੀ ਸਟੱਡੀ। ਜਿਹੜਾ ਅੱਜ ਮੈਨੂੰ ਹੋਮਵਰਕ ਮਿਲਿਆ ਆ, ਉਹ ਮੈਂ ਹੁਣ ਕਰਨ ਲੱਗੀ ਹਾਂ। ਅੱਜ ਮੈਨੂੰ ਮਿਲਿਆ ਸੀਗਾ ਡਿਵਿਨਿਟੀ ਦਾ ਹੋਮਵਰਕ ਤੇ ਮੈਂ ਅੱਜ ਡਿਵਿਨਿਟੀ ਦਾ ਹੋਮਵਰਕ ਕਰਨੇ ਆ, ਪ੍ਰਸ਼ਨ ਉੱਤਰ।
ਇਸ ਮੰਮਾ ਜੀ ਨੇ ਧੋਤੇ ਕੱਪੜੇ, ਹੱਥ ਨਾਲ ਧੋਤੇ, ਮਸ਼ੀਨ ਸਵੇਰੇ ਲਾ ਲਈ ਸੀਗੀ। ਆਹ ਮੇਰੀ ਯੂਨੀਫਾਰਮ ਆ, ਮੇਰੀ ਭੈਣ ਦੀ ਯੂਨੀਫਾਰਮ। ਕੱਪੜੇ ਧੋਤੇ ਆ, ਥੱਲੇ ਸੌਕਸ ਸੁੱਕਣੇ ਪਈਆਂ ਆ। ਚਲੋ, ਟੂਟੀ ਆਈ ਹੋਈ ਸੀਗੀ, ਬਾਲਟੀ ਭਰ ਲਈ। ਹੁਣ ਤੁਹਾਨੂੰ ਦਿਖਾਉਂਦੇ ਆ ਮੰਮਾ ਜੀ ਅੰਦਰ ਕੀ ਕਰਦੇ ਪਏ ਆ। ਮੰਮਾ ਜੀ ਦਿੰਦੇ ਪਏ ਆਟੇ ਨੂੰ ਮੁੱਕੀ। ਮੰਮਾ, ਸਬਜ਼ੀ ਕਿਹੜੀ ਬਣਾਈ ਅੱਜ?
ਉਹ ਮਾਹਾਂ ਦੀ ਦਾਲ ਬਣਦੀ ਹੈ।
ਮਾਹਾਂ ਦੀ ਦਾਲ ਬਣਾਈ ਮੰਮਾ ਜੀ ਨੇ। ਮਾਹਾਂ ਦੀ ਦਾਲ ਕਾਲੀ ਕਾਲੀ।
ਬਣ
ਆ ਦਿੰਦੇ ਮੰਮਾ ਜੀ ਆਟੇ ਨੂੰ ਮੁੱਕੀ।
ਆਟਾ ਗੁੱਝ ਗਿਆ, ਦਾਲ ਬਣ ਗਈ ਆ ਤੇ ਬਸ ਹੁਣ ਸੈਰ ਕਰਨ ਚੱਲੀਏ। ਚਲੋ। ਆ ਕੇ ਫਿਰ ਰੋਟੀ ਬਣਾ ਲੈਂਦੇ ਆ। ਚਲ ਦੇਖਦੇ ਆ ਹੁਣ ਵੀ ਟਾਈਮ ਲੱਗਦਾ। ਅਸੀਂ ਆਏ ਸੀ ਸੈਰ ਕਰਨ, ਉਹਦੇ ਗੁੱਜਰਾਂ ਦੇ ਪਸ਼ੂ, ਬੱਚੇ ਮੂਹਰੇ ਮੂਹਰੇ ਜਾਂਦੇ ਪਏ ਆ। ਸ਼ਾਮ ਨੂੰ ਘਰ ਦਾ ਕੰਮ ਕਾਰ ਨਿਬੇੜ ਕੇ। ਡੌਗੀ ਪਰੇ ਹੋ ਜਾ ਓਏ। ਅਸੀਂ ਆਏ ਆ ਸ਼ਾਮ ਨੂੰ ਖੇਤਾਂ ਨੂੰ ਸੈਰ ਕਰਨ। ਰਹਿਰਾਸ ਸਾਹਿਬ ਦਾ ਪਾਠ ਚੱਲ ਰਿਹਾ ਆ। ਆਹ ਸਾਡੀ ਭਿੰਡੀ ਤੁਰੀ ਫਿਰਦੀ ਆ। ਲੋਕ ਰੋਟੀ ਖਾ ਕੇ ਆਉਂਦੇ ਹੁੰਦੇ ਆ, ਅਸੀਂ ਰੋਟੀ ਬਣਾਉਣ ਤੋਂ ਪਹਿਲਾਂ ਆਈਦਾ। ਫਿਰ ਇਹਨਾਂ ਦੇ ਪਾਪਾ ਇੱਧਰ ਪੱਠੇ ਵੱਢਦੇ ਹੁੰਦੇ ਆ, ਫਿਰ ਅਸੀਂ ਤਾਂ ਕਰਕੇ ਆ ਜਾਈਦਾ ਹੈ ਉਹਨਾਂ ਦੇ ਕਰਕੇ। ਖੇਤਾਂ ਨਾਲੇ ਘੁੰਮ ਫਿਰ ਹੋ ਜਾਂਦਾ। ਦੇਖੋ ਕਿੰਨਾ ਸੋਹਣਾ ਹੈ।
ਆਪਾਂ ਘਰ ਜਾ ਕੇ ਰੋਟੀ ਖਾ ਕੇ ਆਪਾਂ ਫਿਰ ਹਵੇਲੀ ਵਿੱਚ ਵੀ ਘੁੰਮੀਦਾ ਆ।
ਉਹ ਤਾਂ ਫਿਰ ਸਾਡੀ ਹਵੇਲੀ ਵਿੱਚ ਹੀ ਆ ਨਾ। ਇੱਧਰ ਕਿੰਨਾ ਸੋਹਣਾ ਮਾਹੌਲ ਲੱਗਦਾ ਹੈ।
ਆਪਾਂ ਕਰਨ ਆਏ ਸੀਗੇ ਸੈਰ। ਹੁਣ ਮੰਮਾ, ਮੈਂ ਤੇ ਭਾਜੀ ਆਏ ਸੀਗੇ। ਭਾਜੀ ਆ ਜਾਓ। ਗਾਇਸ, ਸਾਨੂੰ ਗਰਮੀ ਲੱਗਦੀ ਤੇ ਆਪਾਂ ਆਪਣੀ ਪਾਣੀ ਦੀ ਬੋਤਲ ਨਾਲ ਲੈ ਕੇ ਆਏ ਆ। ਜਾਂਦੇ ਪਏ ਆ ਹੁਣ ਘਰ ਨੂੰ, ਅੱਗੇ ਜਾਂਦੇ ਪਏ ਆ ਭਾਜੀ, ਇੱਥੇ ਮੈਂ ਜਾਨੀ ਪਈ ਆ। ਹੁਣ ਪਾਪਾ ਵੀ ਆਉਂਦੇ ਪਏ ਆ। ਹੁਣ ਭਾਜੀ ਜਾਂਦੇ ਪਏ, ਮੈਂ ਜਾਂਦੀ ਪਈ ਆ, ਮੰਮਾ ਜਾਂਦੇ ਪਏ ਆ। ਮੈਨੂੰ ਵਿੱਚ ਵਿੱਚ ਹੀ ਨਾ ਪਿਆਸ ਲੱਗ ਜਾਂਦੀ ਆ। ਇਸ ਅੱਜ ਦੇ ਬਸ ਇੰਨਾ ਹੀ। ਹੁਣ ਤੁਹਾਨੂੰ ਮਿਲਾਂਗੇ ਆਪਾਂ ਮਾਰਨਿੰਗ ਵਿੱਚ। ਲਾਈਕ, ਸ਼ੇਅਰ, ਸਬਸਕ੍ਰਾਈਬ ਐਂਡ ਜ਼ਰੂਰ ਕਰ ਲੈ। ਸਬਸਕ੍ਰਾਈਬ ਕਰਨਾ ਭੁੱਲਿਓ ਨਾ ਤੁਸੀਂ। ਬਾਏ।